ਭਗਵੰਤ ਮਾਨ ਸਾਹਿਬ ਜੀ, ਕੇਜਰੀਵਾਲ ਨੂੰ ਛੱਡ ਕੇ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਆਓ। ਜੋ ਸੰਗਰੂਰ ਦੇ ਵਿੱਚ ਸ਼ਰਾਬ ਨੂੰ ਲੈ ਕੇ ਕੁਝ ਲੋਕਾਂ ਦੀ ਮੌਤ ਹੋ ਗਈ ਹੈ, ਉਸ ਦੇ ਪੱਖ ਦੇ ਵਿੱਚ ਤੁਸੀਂ ਉਹਨਾਂ ਦੀ ਸਾਰ ਜ਼ਰੂਰ ਪੁੱਛੋ। ਤੇ ਪਰੰਤੂ ਹੁਣ ਤੁਸੀਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ, ਕਿ ਇਸ ਦੇ ਨਾਲ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ? ਤੁਹਾਡੇ ਤੋਂ ਪੰਜਾਬ ਹੈ ਜਿਹੜਾ ਉਹ ਤਾਂ ਸਾਂਭਿਆ ਨਹੀਂ ਜਾਂਦਾ। ਤੇ ਇਹ ਬਿਆਨ ਜਿਹੜੇ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤੇ ਨੇ ਤੇ ਈਡੀ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ, ਪਰੰਤੂ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਜਿਸ ਦੇ ਦੌਰਾਨ ਉੱਥੇ ਹੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕਈ ਲੀਡਰਸ਼ਿਪ ਆ ਜਿਹੜੀ ਉੱਥੇ ਦਿੱਲੀ ਦੇ ਵਿੱਚ ਪਹੁੰਚੀ ਤੇ ਜਿਸ ਤੋਂ ਬਾਅਦ ਕਈਆਂ ਦੇ ਵੱਲੋਂ ਜਿਹੜੇ ਪ੍ਰਦਰਸ਼ਨ ਕਰਕੇ ਇੱਕ ਜ਼ਬਰਦਸਤ ਹੰਗਾਮਾ ਵੀ ਕੀਤਾ ਤੇ ਜਿਸ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਵੱਡਾ ਪ੍ਰਦਰਸ਼ਨ ਤੁਸੀਂ ਦਿੱਲੀ ਦੇ ਵਿੱਚ ਕਰ ਰਹੇ ਹੋ ਤੇ ਜੇਕਰ ਇਹੀ ਪੰਜਾਬ ਦੇ ਵਿੱਚ ਤੁਸੀਂ ਲੋਕਾਂ ਦਾ ਹੱਕ ਲਿਆ ਹੁੰਦਾ ਤਾਂ ਅੱਜ ਇਹ ਦਿਨ ਨਾ ਆਉਂਦੇ। ਤੇ ਉੱਥੇ ਹੀ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਮਨਜਿੰਦਰ ਸਿੰਘ ਸਿਰਸਾ ਨੇ ਸਵਾਲ ਚੱਕੇ ਨੇ ਤੇ ਉੱਥੇ ਹੀ ਪਲਟਵਾਰ ਵੀ ਬਾਰ-ਬਾਰ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਜਰੀਵਾਲ ਦੇ ਵੱਲੋਂ ਕੀਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮਨਜਿੰਦਰ ਸਿੰਘ ਸਿਰਸਾ ਦਾ ਹੋਰ ਕੀ ਕਹਿਣਾ ਹੈ।
ਸ਼ਰਾਬ ਦੇ ਕੇਸ ਦੇ ਅੰਦਰ ਬੰਦ ਹੋਏ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਆ ਕੇ ਪ੍ਰਦਰਸ਼ਨ ਕਰ ਰਹੇ ਨੇ, ਬਾਨਵੇਂ ਐਮਐਲਏ ਨੂੰ ਨਾਲ ਲੈ ਕੇ ਇੱਥੇ ਘੁੰਮ ਰਹੇ ਨੇ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਪੰਜਾਬ ਦੇ ਅੰਦਰ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਾਰੇ ਜਾ ਰਹੇ ਨੇ ਔਰ ਸ਼ਰਾਬ ਕਾਰੋਬਾਰੀ ਉਹੀ ਨੇ ਜਿਹੜੇ ਦਿੱਲੀ 'ਚ ਨੇ, ਜਿਹੜੇ ਤਿਹਾੜ ਜੇਲ੍ਹ 'ਚ ਬੰਦ ਨੇ। ਔਰ ਤੁਸੀਂ ਬਜਾਏ ਇਹਦੇ ਕਿ ਆਪਣੇ ਪੰਜਾਬ ਦੇ ਲੋਕਾਂ ਨਾਲ ਜਾ ਕੇ ਖੜੇ ਹੋ, ਤੁਸੀਂ ਸ਼ਰਾਬ ਕਾਰੋਬਾਰੀਆਂ ਨਾਲ ਆ ਕੇ ਦਿੱਲੀ 'ਚ ਖੜੇ ਹੋ ਰਹੇ ਜੇ। ਪੰਜਾਬ ਦੇ ਇਹਨਾਂ ਵੀਹ ਬੇਕਸੂਰ ਲੋਕਾਂ ਦੀ ਕਤਲ ਦਾ ਜ਼ਿੰਮੇਵਾਰ ਕੋਈ ਹੈ ਤੇ ਭਗਵੰਤ ਮਾਨ ਆ। ਪੰਜਾਬ ਦੇ ਲੋਗੋ, ਤੁਹਾਨੂੰ ਹਿਸਾਬ ਮੰਗਣਾ ਚਾਹੀਦਾ ਹੈ ਐਸੇ ਮਾਨਸਿਕਤਾ ਦੇ ਮੁੱਖ ਮੰਤਰੀ ਤੋਂ ਜਿਹੜਾ ਸ਼ਰਾਬ ਘੁਟਾਲੇ ਵਾਲਿਆਂ ਨਾਲ ਦਿੱਲੀ 'ਚ ਆ ਕੇ ਖੜਾ ਹੋ ਰਿਹਾ ਹੈ, ਬਜਾਏ ਕਿ ਉਹਨਾਂ ਨੂੰ ਪੰਜਾਬ ਸਜ਼ਾਵਾਂ ਦੇਵੇ। ਇਹ ਆ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਜੋ ਕਿ ਸ਼ਰਾਬ ਦੀ ਦਲਾਲੀ ਕਰਨ ਵਾਲਿਆਂ ਦਾ ਸਾਥ ਦਿੱਲੀ 'ਚ ਆ ਕੇ ਦੇ ਰਿਹਾ। ਸ਼ਰਾਬ ਦੇ ਕੇਸ ਦੇ ਅੰਦਰ ਬੰਦ ਹੋਏ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਆ ਕੇ ਪ੍ਰਦਰਸ਼ਨ ਕਰ ਰਹੇ ਨੇ, ਬਾਨਵੇਂ ਐਮਐਲਏ ਨੂੰ ਨਾਲ ਲੈ ਕੇ ਇੱਥੇ ਘੁੰਮ ਰਹੇ ਨੇ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਪੰਜਾਬ ਦੇ ਅੰਦਰ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਾਰੇ ਜਾ ਰਹੇ ਨੇ ਔਰ ਸ਼ਰਾਬ ਕਾਰੋਬਾਰੀ ਉਹੀ ਨੇ ਜਿਹੜੇ ਦਿੱਲੀ 'ਚ ਨੇ, ਜਿਹੜੇ ਤਿਹਾੜ ਜੇਲ੍ਹ 'ਚ ਬੰਦ ਨੇ। ਔਰ ਤੁਸੀਂ ਬਜਾਏ ਇਹਦੇ ਕਿ ਆਪਣੇ ਪੰਜਾਬ ਦੇ ਲੋਕਾਂ ਨਾਲ ਜਾ ਕੇ ਖੜੇ ਹੋ, ਤੁਸੀਂ ਸ਼ਰਾਬ ਕਾਰੋਬਾਰੀਆਂ ਨਾਲ ਆ ਕੇ ਦਿੱਲੀ 'ਚ ਖੜੇ ਹੋ ਰਹੇ ਜੇ। ਪੰਜਾਬ ਦੇ ਇਹਨਾਂ ਵੀਹ ਬੇਕਸੂਰ ਲੋਕਾਂ ਦੀ ਕਤਲ ਦਾ ਜ਼ਿੰਮੇਵਾਰ ਕੋਈ ਹੈ ਤੇ ਭਗਵੰਤ ਮਾਨ ਆ। ਪੰਜਾਬ ਦੇ ਲੋਗੋ, ਤੁਹਾਨੂੰ ਹਿਸਾਬ ਮੰਗਣਾ ਚਾਹੀਦਾ ਹੈ ਐਸੇ ਮਾਨਸਿਕਤਾ ਦੇ ਮੁੱਖ ਮੰਤਰੀ ਤੋਂ ਜਿਹੜਾ ਸ਼ਰਾਬ ਘੁਟਾਲੇ ਵਾਲਿਆਂ ਨਾਲ ਦਿੱਲੀ 'ਚ ਆ ਕੇ ਖੜਾ ਹੋ ਰਿਹਾ ਹੈ, ਬਜਾਏ ਕਿ ਉਹਨਾਂ ਨੂੰ ਪੰਜਾਬ ਸਜ਼ਾਵਾਂ ਦੇਵੇ। ਇਹ ਆ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਜੋ ਕਿ ਸ਼ਰਾਬ ਦੀ ਦਲਾਲੀ ਕਰਨ ਵਾਲਿਆਂ ਦਾ ਸਾਥ ਦਿੱਲੀ 'ਚ ਆ ਕੇ ਦੇ ਰਿਹਾ।
ਸ਼ਰਾਬ ਦੇ ਕੇਸ ਦੇ ਅੰਦਰ ਬੰਦ ਹੋਏ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਆ ਕੇ ਪ੍ਰਦਰਸ਼ਨ ਕਰ ਰਹੇ ਨੇ, ਬਾਨਵੇਂ ਐਮਐਲਏ ਨੂੰ ਨਾਲ ਲੈ ਕੇ ਇੱਥੇ ਘੁੰਮ ਰਹੇ ਨੇ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਪੰਜਾਬ ਦੇ ਅੰਦਰ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਾਰੇ ਜਾ ਰਹੇ ਨੇ ਔਰ ਸ਼ਰਾਬ ਕਾਰੋਬਾਰੀ ਉਹੀ ਨੇ ਜਿਹੜੇ ਦਿੱਲੀ 'ਚ ਨੇ, ਜਿਹੜੇ ਤਿਹਾੜ ਜੇਲ੍ਹ 'ਚ ਬੰਦ ਨੇ। ਔਰ ਤੁਸੀਂ ਬਜਾਏ ਇਹਦੇ ਕਿ ਆਪਣੇ ਪੰਜਾਬ ਦੇ ਲੋਕਾਂ ਨਾਲ ਜਾ ਕੇ ਖੜੇ ਹੋ, ਤੁਸੀਂ ਸ਼ਰਾਬ ਕਾਰੋਬਾਰੀਆਂ ਨਾਲ ਆ ਕੇ ਦਿੱਲੀ 'ਚ ਖੜੇ ਹੋ ਰਹੇ ਜੇ। ਪੰਜਾਬ ਦੇ ਇਹਨਾਂ ਵੀਹ ਬੇਕਸੂਰ ਲੋਕਾਂ ਦੀ ਕਤਲ ਦਾ ਜ਼ਿੰਮੇਵਾਰ ਕੋਈ ਹੈ ਤੇ ਭਗਵੰਤ ਮਾਨ ਆ। ਪੰਜਾਬ ਦੇ ਲੋਗੋ, ਤੁਹਾਨੂੰ ਹਿਸਾਬ ਮੰਗਣਾ ਚਾਹੀਦਾ ਹੈ ਐਸੇ ਮਾਨਸਿਕਤਾ ਦੇ ਮੁੱਖ ਮੰਤਰੀ ਤੋਂ ਜਿਹੜਾ ਸ਼ਰਾਬ ਘੁਟਾਲੇ ਵਾਲਿਆਂ ਨਾਲ ਦਿੱਲੀ ਚ ਆ ਕੇ ਖੜਾ ਹੋ ਰਿਹਾ ਹੈ, ਬਜਾਏ ਕਿ ਉਹਨਾਂ ਨੂੰ ਪੰਜਾਬ ਸਜ਼ਾਵਾਂ ਦੇਵੇ। ਇਹ ਆ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਜੋ ਕਿ ਸ਼ਰਾਬ ਦੀ ਦਲਾਲੀ ਕਰਨ ਵਾਲਿਆਂ ਦਾ ਸਾਥ ਦਿੱਲੀ ਚ ਆ ਕੇ ਦੇ ਰਿਹਾ।